ਪੰਜਾਬ ਯੂਨੀਵਰਸੀਟੀ ਦੇ ਵਿੱਚ ਸਟੂਡੈਂਟਸ ਨੇ ਧਰਨਾ ਰੱਖਿਆ ਔਰ ਮੈਂ ਸਮਝਦਾ ਕਿ ਟੈਸਟ ਕਰਦੀ ਹੈ ਭਾਰਤ ਸਰਕਾਰ। ਗਵਰਨਮੈਂਟ ਆਫ ਇੰਡੀਆ ਸੈਨੇਟ ਦੇ ਮੈਂਬਰ 91 ਤੋਂ 31 ਕਰ ਦਿੱਤੇ। ਜਦੋਂ ਵੇਖਿਆ ਕਿ ਲੋਕ ਬਰਦਾਸ਼ਤ ਨਹੀਂ ਕਰਨਗੇ, ਬੜੀ ਵੱਡੀ ਐਜੀਟੇਸ਼ਨ ਹੋ ਜਾਏਗੀ, ਤੇ ਉਹਨੂੰ ਫਿਰ ਵਾਪਸ ਲੈ ਲਿਆ। ਮੈਨੂੰ ਇਹ ਨਹੀਂ ਸਮਝ ਆਈ ਇਹਨੂੰ ਕਰਨ ਦੀ ਲੋੜ ਕੀ ਪਈ ਸੀ। ਤੇ ਰਹੀ ਗੱਲ Punjab ਦੀ, ਇਹ Punjab ਦੀ ਪ੍ਰਾਪਰਟੀ ਹੈ। ਸਾਡਾ ਹੱਕ ਡਿਲੂਟ ਕਰਨਾ ਚਾਹੁੰਦੇ ਆ, ਚਾਹੇ ਉਹ ਡੈਮਾਂ ਦੇ ਉੱਤੇ ਸੈਂਟਰਲ ਫੋਰਸਸ ਦੀ ਗੱਲ ਕਰ ਲਓ, ਚਾਹੇ ਆਹ ਹੜ੍ਹਾਂ ਦੀ ਗੱਲ ਕਰ ਲਓ। ਜੇ ਹੜ੍ਹ ਆਏ ਤਾਂ ਹੜ੍ਹ ਮੈਨ ਮੇਡ ਸੀਗੇ। ਚਲੋ, ਉਸ ਇਸ਼ੂ ਤੇ ਮੈਂ ਬੜਾ ਲੰਬਾ ਨਹੀਂ ਬੋਲਣਾ ਚਾਹੁੰਦਾ। ਅੱਜ ਸਟੂਡੈਂਟਸ ਦੇ ਸਮਰਥਨ ਦੇ ਵਿੱਚ ਮੈਂ ਕੀ ਯਾਰ, ਮੇਰੇ ਤੋਂ ਵੱਡੇ ਵੱਡੇ ਬੰਦੇ ਆ, ਪਵਨ ਬੰਸਲ ਜੀ ਬੈਠੇ ਆ, ਐਮਪੀ ਸਾਹਿਬ ਵੀ ਆਏ ਆ, ਬੜੇ ਬੜੇ ਸਾਰਿਆਂ ਦਾ, ਸਾਰੀਆਂ ਪਾਰਟੀਆਂ ਦੇ ਲੋਕ ਆ ਰਹੇ ਆ ਔਰ ਇਕੱਠੇ ਸਾਨੂੰ ਇਸ ਮੁੱਦੇ ਤੇ ਹੋਣਾ ਚਾਹੀਦਾ। ਆਪਣੇ ਰਾਈਟਸ Punjab ਦੇ ਛੱਡਣੇ ਨਹੀਂ ਚਾਹੀਦੇ। ਔਰ ਡਿਲੂਸ਼ਨ ਐਜੂਕੇਸ਼ਨ ਇੰਸਟੀਚਿਊਟ ਜੇ ਪੀਯੂ, ਪੰਜਾਬ ਯੂਨੀਵਰਸੀਟੀ, ਇਹਨਾਂ ਨੇ ਬੜੇ ਵੱਡੇ ਵੱਡੇ ਇਨਸਾਨ ਪੈਦਾ ਕੀਤੇ। ਇੱਕੋ ਦਾ ਨਾਮ ਲੈ ਦੇਣਾ, ਡਾਕਟਰ ਮਨਮੋਹਨ ਸਿੰਘ ਜੀ, ਉਹ ਸਾਰੇ ਹੀ ਆ ਗਏ। ਔਰ ਇਹ ਡਾਇਲਿਊਟ ਕਰਨ ਦਾ ਮਤਲਬ ਹੈ ਕਿ ਵੀ ਸਾਡੇ ਹੱਕ ਕੱਲ੍ਹ ਨੂੰ ਕਹਿਣਗੇ ਕਿ ਵੀ ਹੋਰ ਅੱਗੇ ਤੋਂ ਅੱਗੇ ਚੱਲਦਾ ਰਹਿਣਾ ਇਹਨਾਂ ਦਾ ਕੰਮ। ਤੋ ਇਹ ਇਸ ਗੱਲ ਦੀ ਨਿੰਦਾ ਕਰਦੇ ਆ। ਔਰ ਜਿਹੜੀ 10 ਤਰੀਕ ਦੀ ਕਾਲ ਇਹਨਾਂ ਨੇ ਰੱਖੀ ਆ, ਮੈਂ ਐਡਮਿਨਿਸਟ੍ਰੇਸ਼ਨ ਨੂੰ, ਗਵਰਨਮੈਂਟ ਆਫ ਇੰਡੀਆ ਨੂੰ ਔਰ ਪੰਜਾਬ ਗਵਰਨਮੈਂਟ ਨੂੰ ਇਹ ਕਹਾਂਗਾ ਕਿ ਦੇਖੋ, ਪੀਸਫੁਲੀ ਜੇ ਸਟੂਡੈਂਟ ਆਪਣੇ ਹੱਕ, ਆਪਣੇ ਹੱਕ ਨਹੀਂ, ਉਹ Punjab ਦੇ ਹੱਕ ਮੰਗ ਰਹੇ ਆ, ਕਿਉਂਕਿ ਅੱਜ ਅਗਰ ਪੀਯੂ ਨੂੰ ਬਾਕੀ ਦੀਆਂ ਯੂਨੀਵਰਸਿਟੀਆਂ ਨਾਲ ਕੰਪੇਅਰ ਕਰੀਏ ਤਾਂ there is no comparison. ਔਰ ਸਟੂਡੈਂਟ ਜਿਹੜੇ ਇੱਥੇ ਪੜ੍ਹ ਕੇ ਅਫਸਰ ਬਣੇ ਆ, ਇੱਥੇ ਪੜ੍ਹ ਕੇ ਬਾਹਰ ਵੀ ਗਏ ਆ, ਬਹੁਤ ਤਰੱਕੀਆਂ ਕੀਤੀਆਂ, ਔਰ ਉਹਨਾਂ ਸਾਰਿਆਂ ਨੂੰ ਉਨੀ ਹੀ ਪੀੜਾ ਜਿੰਨੇ ਅੱਜ ਸਟੂਡੈਂਟਸ ਜਿਹੜੇ ਆ ਨਾ, ਜਿਹੜੇ ਪਾਸ ਆਊਟ ਐਲੂਮਨੀ, ਉਹਨਾਂ ਨੂੰ ਵੀ ਉਨੀ ਪੀੜਾ ਜਿੰਨੀ ਇਹਨਾਂ ਨੂੰ Punjab ਨੂੰ। ਦੇਖੋ, ਕਿਸਾਨ ਜਥੇਬੰਦੀ ਵੀ ਆਈ ਹੈ ਤੇ ਇਹਦਾ ਸਮਰਥਨ ਕਰਦੇ ਹਾਂ ਔਰ ਇਹਦਾ ਇੰਟਰਫੀਅਰ ਸਾਡੇ ਹੱਕਾਂ ਦੇ ਉੱਤੇ, ਸਾਡੀਆਂ ਚੀਜ਼ਾਂ ਦੇ ਉੱਤੇ ਭਾਰਤ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਔਰ ਜੇ ਉਹ ਸੋਚਦੇ ਆ ਕਿ ਇਹਦੇ ਤੇ ਕਬਜ਼ਾ ਕਰਕੇ ਉਹ ਇਹਨੂੰ ਬਿਹਤਰ ਬਣਾ ਲੈਣਗੇ, ਤੇ ਮੇਰੇ ਖਿਆਲ ਨਾਲ ਉਹਨਾਂ ਦੀ ਗਲਤੀ ਆ। ਇਹ one of the best universities, one of the best in the country. ਔਰ ਜੇ ਵਾਸਤਵ ਦੇ Punjab ਦੀ ਚਿੰਤਾ ਆ, Punjab ਦਾ ਐਜੂਕੇਸ਼ਨ ਸਟੈਂਡਰਡ, ਜਿਹੜਾ ਸਕੂਲ ਐਜੂਕੇਸ਼ਨ ਸਟੈਂਡਰਡ ਆ ਸਰਕਾਰੀ, ਉਹ ਅਪ ਟੂ the mark ਨਹੀਂ ਹੈ, ਮੈਂ ਐਡਮਿਟ ਕਰਦਾ। ਉੱਥੇ ਇੱਕ ਨਹੀਂ ਅਨੇਕ ਕਮੀਆਂ ਨੇ। ਨਵੋਦਿਆ ਬੜੇ ਅੱਛੇ ਸੈਂਟਰ ਸਰਕਾਰ ਦੇ, ਤੇ ਇੱਥੇ 2000 ਨਵੋਦਿਆ ਦੇ ਦੇਣ ਤੇ Punjab ਦਾ ਸਰ ਜਾਏਗਾ। ਇਸ ਯੂਨੀਵਰਸਿਟੀ ਜਗ੍ਹਾ ਹੀ ਨਹੀਂ ਲੱਭਿਆ ਕਰਨੀ, ਸਾਰੇ ਕੰਪੀਟੈਂਟ ਬੱਚੇ ਆਇਆ ਕਰਨਗੇ। ਫਿਰ ਇੱਦਾਂ ਦੀਆਂ ਯੂਨੀਵਰਸਿਟੀਆਂ ਹੋਰ ਬਣਾਉਣ ਦੀ ਲੋੜ ਪਏਗੀ ਤੇ ਸਾਡੇ ਬੱਚਿਆਂ ਦਾ ਭਵਿੱਖ ਫਿਰ ਉਜਵਲ ਹੋਏਗਾ। ਇੰਨਾ ਹੀ ਕਹਿਣਾ ਚਾਹੁੰਦਾ।
ਜਿਸ ਤਰੀਕੇ ਦੇ ਨਾਲ ਤਰਨਤਾਰਨ ਦੀ ਚੋਣ ਦੀ ਗੱਲ ਕਰ ਰਹੀ ਤਾਂ raja warring ਨੂੰ ਧਮਕੀਆਂ ਮਿਲ ਰਹੀਆਂ ਪ੍ਰੇਮਾ ਗਰੁੱਪ ਵੱਲੋਂ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਇੱਕ ਬਹੁਤ ਵੱਡਾ ਇਸ਼ੂ ਹੈ Punjab ਦਾ, Punjab ਦੇ ਭਵਿੱਖ ਨਾਲ ਜੁੜੇ ਦਾ, Punjab ਦੇ ਪਾਸਟ ਨੂੰ ਚੈਲੰਜ ਕੀਤਾ ਜਾ ਰਿਹਾ। ਇਹ ਪੰਜਾਬ ਯੂਨੀਵਰਸੀਟੀ ਦਾ ਕੋਈ ਵੀ ਹੋਰ ਗੱਲ ਕਰਕੇ ਮੈਂ ਇਹਨਾਂ ਤੋਂ ਨਹੀਂ ਸਕਦਾ।